ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ। ਜੋਨੀ ਬਾਦ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਝੂਠੇ ਇਨਕਲਾਬੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਝੂਠਾ ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਕੰਮੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਨਿਕੰਮੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਹਾਏ ਹਾਏ। ਝੂ-
ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਅੱਜ ਪੰਜਾਬ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹਾਂ, ਜਿਨ੍ਹਾਂ ਨੇ ਸਾਡੀ ਪਿਛਲੇ ਤਕਰੀਬਨ ਇੱਕ ਸੌ ਵੀਹ ਦਿਨਾਂ ਤੋਂ ਚੱਲ ਰਹੀ ਭੁੱਖ ਹੜਤਾਲ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ। ਸੰਗਰੂਰ ਦੇ ਵਿੱਚ ਸੜਕਾਂ ਤੇ ਬੈਠੇ ਆ ਦਿਨ ਰਾਤ, ਸਰਦੀਆਂ ਦੇ ਵਿੱਚ ਸਾਡੇ ਸਾਥੀ ਜਿਹੜੇ ਆ ਉਹ ਉੱਥੇ ਬੈਠੇ ਇੱਕ ਸੌ ਵੀਹ ਦਿਨਾਂ ਤੋਂ। ਔਰ ਅੱਜ ਇੱਕ ਸਾਡਾ ਸਾਥੀ ਜਿਹੜਾ ਜੋਨੀ ਸਿੰਗਲਾ ਹੈ, ਉਹ ਅੱਜ ਉਹ ਬਾਈ ਤਰੀਕ ਤੋਂ, ਬਾਈ ਦਸੰਬਰ ਤੋਂ ਮਰਨ ਵਰਤ ਤੇ ਬੈਠ ਗਿਆ, ਕਿਉਂਕਿ ਇਹ ਸਰਕਾਰ ਨੇ ਸਾਡੀ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਵਿੱਚ ਕੋਈ ਬਾਂਹ ਨਹੀਂ ਫੜੀ। ਤੇ ਉਹ ਬਾਂਹ ਨਾ ਫੜਨ ਦੇ ਕਰਕੇ ਸਾਡੇ ਜੇ ਜਾਇਜ਼ ਹੱਕਾਂ ਦੀ ਖਾਤਰ ਸਾਡੇ ਬਣਦੇ ਹੱਕ, ਸਾਡੇ ਲਿਖਤੀ ਆਰਡਰ ਜਿਹੜੇ ਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੇ ਸਾਨੂੰ ਪੰਜਾਬ ਸਰਕਾਰ ਨੇ ਇਸ਼ੂ ਕੀਤੇ ਸੀ, ਅਸੀਂ ਉਹਨਾਂ ਨੂੰ ਲਾਗੂ ਕਰਾਉਂਦੇ ਫਿਰਦੇ ਆ। ਕਿੰਨੀ ਸ਼ਰਮਿੰਦਗੀ ਦੀ ਗੱਲ ਆ ਕਿ ਦਸ ਸਾਲ ਬਾਅਦ ਜਿਹੜੇ ਆਰਡਰ ਹੋਏ ਆ ਉਹ ਅਸੀਂ ਲਾਗੂ ਕਰਾਉਣ ਦੇ ਲਈ ਮਰਨ ਵਰਤ ਰੱਖ ਰਹੇ ਆ। ਇਹ ਪੰਜਾਬ ਸਰਕਾਰ ਦੇ ਲਈ ਸ਼ਰਮ ਵਾਲੀ ਗੱਲ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ, ਬਹੁਤ ਜ਼ਿਆਦਾ ਤੰਗ ਕੀਤਾ, ਕਿਉਂਕਿ ਸਾਡੇ ਤੇ ਜਿਹੜੇ ਜੋ ਸਾਡਾ ਲਿਖਤੀ ਆਰਡਰ ਸੀ ਉਹ ਲਾਗੂ ਨਹੀਂ ਕੀਤੇ। ਅੱਜ ਸਾਡੇ ਸੌ ਤੋਂ ਅਬਵ ਜਿਹੜੇ ਅ, ਸਾਥੀ ਆ ਉਹ ਇਸ ਅ, ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ, ਤੇ ਉਹਨਾਂ ਅਲਵਿਦਾ ਕਹਿ ਚੁੱਕੇ ਸਾਥੀਆਂ ਦੇ ਪਰਿਵਾਰ ਰੁਲਦੇ ਪਏ ਨੇ। ਉਹਨਾਂ ਨੂੰ ਕੋਈ ਮਾਲੀ ਹਾਲਤ ਨਹੀਂ, ਅ, ਕਿਸੇ ਨੇ ਕੋਈ ਸਹਾਇਤਾ ਨਹੀਂ ਦਿੱਤੀ। ਪੰਜਾਬ ਸਰਕਾਰ ਕੀ, ਕਿਸੇ ਵਿਭਾਗ ਨੇ, ਕਿਸੇ ਅਧਿਕਾਰੀ ਨੇ ਉਹਨਾਂ ਦੇ ਘਰ ਤੇ ਜਾ ਕੇ ਪੁੱਛਿਆ ਤੱਕ ਨਹੀਂ ਆ। ਤੇ ਅਸੀਂ ਅੱਜ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਹੋ ਗਏ ਆ, ਤੇ ਅੱਜ ਸਾਡੇ ਬੱਚੇ ਪਰਿਵਾਰ ਕਿ- ਕਿੰਨੇ ਮਤਲਬ ਸਾਡੇ ਉਹ ਵੱਡੇ ਹੋ ਚੁੱਕੇ ਆ, ਉਹ ਸਾਡੇ ਨੌਕਰੀਆਂ ਤੇ ਪੜ੍ਹਦੇ ਪਏ ਨੇ, ਤੇ ਅਸੀਂ ਅੱਜ ਉਹਨਾਂ ਦੇ ਮਾਪਿਓ ਫਿਰ ਸੜਕਾਂ ਤੇ ਰੁਲਦੇ ਪਏ ਆ। ਅਸੀਂ ਨਵੇਂ ਸਿਰੇ ਤੋਂ ਸਰਕਾਰ ਨੌਕਰੀਆਂ ਲੱਭੀਏ।
ਅੱਜ ਦੀ ਐਜੀਟੇਸ਼ਨ ਜਿਹੜੀ ਆ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਸੱਦੇ ਤੇ ਗ- ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀ ਆ ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ। ਮੇਨ ਮਕਸਦ ਉਹਦਾ ਇਹ ਹੈ ਕਿ ਸਾਡੇ ਸਾਥੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ। ਹੁਣ ਜਿਹੜਾ ਮਰਨ ਵਰਤ ਜਿਹੜਾ ਵਾ ਛੇਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ, ਪਰ ਜਿਹੜੀ ਜਾਬਰ ਸਰਕਾਰ ਆ ਪੰਜਾਬ, ਬਿਲਕੁਲ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਉਹ ਗੰਭੀਰ ਨਹੀਂ ਹੈਗੀ। ਵਾਰ-ਵਾਰ ਜਿਹੜੀਆਂ ਵਾ ਮੀਟਿੰਗਾਂ ਕਰਕੇ ਉਹਨਾਂ ਮੀਟਿੰਗਾਂ ਤੋਂ ਜਿਹੜਾ ਕੋਈ ਵੀ ਡਿਸੀਜਨ ਅਜੇ ਤੱਕ ਨਹੀਂ ਲਿਆ ਗਿਆ, ਜਿਹਦੇ ਵਿੱਚ ਸਾਡੀ ਮੁੱਖ ਮੰਗ ਜਿਹੜੀ ਸੀ ਉਹ ਡਿਪਾਰਟਮੈਂਟ ਵਿੱਚ ਮਰਜਿੰਗ ਦੀ ਸੀ, ਛੇਵਾਂ ਪੇ ਕਮਿਸ਼ਨ।
ਪਲੱਸ ਸਾਡਾ ਜਿਹੜਾ ਡੀਏ ਦੋ ਹਜ਼ਾਰ ਇੱਕੀ ਤੋਂ ਫਰੀਜ਼ ਕੀਤਾ ਗਿਆ, ਉਹਦੀ ਬਹਾਲੀ ਦੀ ਮੰਗ ਸੀ। ਪਿਛਲੇ ਸਮੇਂ ਦੀ ਜੇ ਗੱਲ ਕਰੀਏ ਤੇ ਸਰਕਾਰ ਦੇ ਕਰੀਬ ਕਰੀਬ ਪਚਵੰਜਾ ਮੀਟਿੰਗਾਂ ਜਿਹੜੀਆਂ ਨੇ ਉੱਚ ਅਧਿਕਾਰੀਆਂ ਨਾਲ, ਮੰਤਰੀਆਂ ਨਾਲ, ਕੈਬਨਿਟ ਸਬ ਕਮੇਟੀ ਦੇ ਮੈਂਬਰਾਂ ਨਾਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਹਰ ਵਾਰ ਇਹੀ ਕਹਿੰਦ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਮੰਗ ਵਾ ਉਹ ਜੈਨੂਅਨ ਆ, ਹਮਦਰਦੀ ਨਾਲ ਵਿਚਾਰ ਕਰਾਂਗੇ, ਜਲਦੀ ਤੁਹਾਡਾ ਕੋਈ ਨਾ ਕੋਈ ਸਾਰਥਕ ਹੱਲ ਲੈ ਕੇ ਆਵਾਂਗੇ, ਪਰ ਸਵਾਏ ਮੀਟਿੰਗਾਂ ਤੋਂ ਕੋਈ ਵੀ ਸੋਲੂਸ਼ਨ ਜਿਹੜਾ ਅਜੇ ਤੱਕ ਨਹੀਂ ਕੱਢਿਆ ਗਿਆ। ਇਸ ਸਰਕਾਰ ਦੇ ਲਾਰੇ ਤੋਂ ਅੱਕ ਕੇ ਸਾਡੇ ਸਾਥੀ ਜਿਹੜੇ ਆ ਲਗਾਤਾਰ ਸੰਘਰਸ਼ ਦਾ ਲੜ ਫੜਿਆ ਵਾ। ਸੰਗਰੂਰ ਦੇ ਵਿੱਚ ਪੱਕਾ ਧਰਨਾ ਜਿਹੜਾ ਚੱਲ ਰਿਹਾ, ਪਰ ਦੁੱਖ ਦੀ ਗੱਲ ਇਹ ਆ ਕਿ ਕੋਈ ਨੁਮਾਇੰਦਾ ਕਿਸੇ ਵੀ ਤਰ੍ਹਾਂ ਦਾ, ਕੋਈ ਐਮਐਲਏ, ਕੋਈ ਲੋਕਲ, ਕੋਈ ਮਿਨਿਸਟਰ ਜਾਂ ਕੋਈ ਵੀ ਇਹਨਾਂ ਦਾ ਅਧਿਕਾਰੀ ਜਿਹੜਾ ਉਸ ਮੋਰਚੇ ਨਹੀਂ ਅਜੇ ਤੱਕ ਨਹੀਂ ਪਹੁੰਚਿਆ। ਕੰਪਿਊਟਰ ਅਧਿਆਪਕਾਂ ਦੀ ਸਾਰ ਨਹੀਂ ਲਈ ਜਾ ਰਹੀ। ਅਜਿਹੀ ਸਰਦੀ ਦੇ ਵਿੱਚ ਜਿਹੜੇ ਅਧਿਆਪਕ ਆ ਉਹ ਘਰੋਂ ਬੇਕਾਰ ਹੋ ਕੇ ਸੜਕਾਂ ਦੇ ਰੁਲਣ ਨੂੰ ਮਜਬੂਰ ਆ। ਇਹ ਸਰਕਾਰ ਜਿਹੜੀ ਸੀ ਝੂਠੀ ਇਨਕਲਾਬੀਆਂ ਦੀ ਸਰਕਾਰ ਆ, ਜਿਹੜੀ ਇਹ ਦਾਅਵਾ ਕਰਕੇ ਆਈ ਸੀ ਕਿ ਅਸੀਂ ਪਾਵਰ 'ਚ ਆਵਾਂਗੇ ਤੇ ਸਾਰੇ ਮਸਲੇ ਹੱਲ ਹੋਣਗੇ, ਕਿਸੇ ਵੀ ਭੈਣ ਦੀ ਚੁੰਨੀ ਸੜਕ ਤੇ ਨਹੀਂ ਰੁਲੇਗੀ, ਪੱਗਾਂ ਨਹੀਂ ਲਹਿਣਗੀਆਂ, ਲਾਠੀ ਚਾਰਜ ਨਹੀਂ ਹੋਣਗੇ। ਅੱਜ ਦੇਖੋ ਪੰਜਾਬ ਦੀ ਧਰਤੀ ਉੱਤੇ ਲਗਾਤਾਰ ਸੰਘਰਸ਼ ਚੱਲ ਰਹੇ ਆ ਔਰ ਜਿਹੜੀਆਂ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਉਹਨਾਂ ਦੇ ਆਗੂਆਂ ਨੂੰ ਜਿਹੜਾ ਵਾ ਉਹ ਸੰਘਰਸ਼ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੀ, ਔਰ ਨਿਰਦਈਪੁਣਾ ਇੰਨਾ ਵਾ ਕਿ ਕਿਸੇ ਵੀ ਸਾਥੀ ਦਾ ਜਿਹੜਾ ਵਾ ਸਾਰ ਨਹੀਂ ਲਈ ਜਾ ਰਹੀ। ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜੇਕਰ ਸਾਡੀਆਂ ਜਿਹੜੀਆਂ ਬਹੁਤ ਜੈਨੂਅਨ ਮਸਲੇ ਨੇ, ਕਿਉਂਕਿ ਅਸੀਂ ਪਿਛਲੇ ਵੀਹ ਸਾਲ ਤੋਂ ਜੌਬ ਕਰ ਰਹੇ ਹਾਂ ਸਰਕਾਰੀ ਸਕੂਲਾਂ ਵਿੱਚ, ਦੋ ਹਜ਼ਾਰ ਗਿਆਰਾਂ ਤੋਂ ਬਕਾਇਦਾ ਰੈਗੂਲਰ ਕੀਤਾ ਗਿਆ ਸਾਨੂੰ, ਜਿੱਥੇ ਪੰਜਵਾਂ ਪੇ ਕਮਿਸ਼ਨ ਸਾਡੇ ਲੱਗਾ, ਛੇਵਾਂ ਲੱਗਣਾ ਬਣਦਾ ਸੀ ਸਾਡੇ ਤੇ, ਸਾਡੇ ਤੇ ਉਹ ਨਹੀਂ ਲਾਇਆ ਗਿਆ। ਸੀਐਸਆਰ ਰੂਲ ਜਿਹੜੇ ਸਾਡੇ ਤੇ ਬਕਾਇਦਾ ਲਿਖ ਕੇ ਦਿੱਤੇ ਗਏ, ਸਾਡੇ ਉਹ ਸੁਸਾਇਟੀ ਦੇ ਤਹਿਤ ਜਿਹੜੀ ਸਾਡੀ ਸਰਵਿਸ ਗਵਰਨ ਨਹੀਂ ਕੀਤੀ ਗਈ। ਅੱਜ ਸਰਕਾਰ ਜਿਹੜੀ ਆ ਨਵੇਂ ਸਰਵਿਸ ਰੂਲ ਜਿਹੜੇ ਲਿਆ ਕੇ ਸਾਡੀ ਜਿਹੜੀ ਪਿਛਲੀ ਸਰਵਿਸ ਆ ਉੱਤੇ ਲੀਕ ਮਾਰ ਰਹੀ ਆ, ਜਿਹਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ ਜੇਕਰ ਸਰਕਾਰ ਅਜਿਹਾ ਕੋਈ ਕੰਮ ਕਰਦੀ ਆ, ਔਰ ਡਟਵਾਂ ਵਿਰੋਧ ਕਰਾਂਗੇ। ਔਰ ਹਰ ਇੱਕ ਫੰਕਸ਼ਨ ਸਰਕਾਰੀ ਗੈਰ ਸਰਕਾਰੀ ਜਿੱਥੇ ਵੀ ਇਹਨਾਂ ਦੇ ਮੰਤਰੀ, ਮੁੱਖ ਮੰਤਰੀ ਜਾਂ ਬਾਕੀ ਅਮਲਾ ਫੈਲਾ ਪਹੁੰਚੇਗਾ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਅਸੀਂ ਘਰਾਂ 'ਚ ਬਹਿਣ ਵਾਲੇ ਨਹੀਂ ਆ, ਕਿਉਂਕਿ ਪੰਜਾਬ ਦੇ ਛਿਆਹਠ ਤੋਂ ਚਾਲੀ ਕੰਪਿਊਟਰਾਂ ਵਿੱਚ ਜੇ ਆਪਾਂ ਗੱਲ ਕਰੀਏ ਤੇ ਸੌ ਦੇ ਕਰੀਬ ਕੰਪਿਊਟਰ ਅਧਿਆਪਕ ਦੀ ਡੈਥ ਹੋ ਚੁੱਕੀ ਆ, ਉਹਨਾਂ ਦੇ ਪਰਿਵਾਰ ਜਿਹੜੇ ਆ ਰੁਲ ਗਏ ਆ। ਇੱਕ ਨਿੱਕੇ ਪੈਸੇ ਦਾ ਵੀ ਜਿਹੜਾ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ। ਜਿਹੜੀ ਆ ਉਹਦੀ ਇਹ ਤੁਲਨਾ ਔਰੰਗਜ਼ੇਬ ਦੇ ਨਾਲ ਜਾਂ ਮੁਗਲ ਹਕੂਮਤ ਦੇ ਨਾਲ ਕੀਤੀ ਜਾਵੇ ਤੇ ਕੋਈ ਦੂਜੀ ਗੱਲ ਨਹੀਂ ਹੋਏਗੀ। ਔਰ ਅਸੀਂ ਦੁਬਾਰਾ ਫਿਰ ਮੰਗ ਕਰਦੇ ਆ ਕਿ ਸਾਡੀਆਂ ਜਿਹੜੀਆਂ ਰੈਗੂਲਰ ਜੈਨੂਅਨ ਮੰਗਾਂ ਨੇ ਉਹਨਾਂ ਦਾ ਤੁਰੰਤ ਹੱਲ ਕੀਤਾ ਜਾਵੇ। ਜੇਕਰ ਸਰਕਾਰ ਨਹੀਂ ਕਰਦੀ ਤੇ ਸੰਘਰਸ਼ ਜਿਹੜਾ ਜਿੱਥੇ ਪਹਿਲਾਂ ਬਹੁਤ ਤਿੱਖਾ ਚੱਲ ਰਿਹਾ ਉਹਨੂੰ ਹੋਰ ਤਿੱਖਾ ਕੀਤਾ ਜਾਊਗਾ। ਇਸ ਹਲਕੇ ਦੇ ਜਿਹੜੇ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ ਸ੍ਰੀ ਰਮਨ ਬਹਿਲ ਜੀ, ਉਹਨਾਂ ਦੇ ਘਰ ਦੇ ਅਗਾੜੀ ਜਾ ਕੇ ਪਿੱਟ ਸਿਆਪਾ ਕਰਾਂਗੇ, ਕਿਉਂਕਿ ਅਸੀਂ ਇਹ ਸਿਆਪਾ ਪਹਿਲਾਂ ਵੀ ਬਹੁਤ ਵਾਰੀ ਕਰ ਚੁੱਕੇ ਹਾਂ। ਪਿਛਲੀ ਵਾਰੀ ਵੀ ਅਸੀਂ ਗਏ ਸੀ, ਦੀਵਾਲੀ ਤੋਂ ਵੀ ਪਹਿਲਾਂ ਵੀ ਗਏ ਸੀ, ਦੀਵਾਲੀ ਤੇ ਵੀ ਗਏ ਸੀ, ਔਰ ਹਰ ਵਾਰ ਉਹ ਬਾਹਰ ਆਣ ਕੇ ਸਾਡੇ ਨਾਲ ਗੱਲ ਕਰਦੇ ਔਰ ਕਹਿੰਦੇ ਕਿ ਤੁਸੀਂ ਕੋਈ ਗੱਲ ਨਹੀਂ, ਸਾਡੇ ਨਾਲ ਬਹਿ ਕੇ ਗੱਲ ਕਰੋ, ਤੁਹਾਡੀ ਫਾਈਲ ਸਾਡੇ ਕੋਲ, ਅਸੀਂ ਇਹਨੂੰ ਪੁੱਟ ਵੀ ਕਰਾਵਾਂਗੇ, ਤੁਹਾਡਾ ਮਸਲਾ ਵੀ ਹੱਲ ਕਰਾਵਾਂਗੇ। ਦੇਖੋ ਇਹ ਸਾਡੇ ਨੁਮਾਇੰਦੇ ਨੇ ਅਸੀਂ ਇੱਥੋਂ ਦੇ ਵੋਟਰ ਹਾਂ, ਸਾਰੇ ਬੰਦੇ ਲੋਕਲ, ਅਸੀਂ ਗੁਰਦਾਸਪੁਰ ਨਾਲ ਬਿਲੋਂਗ ਕਰਦੇ ਹਾਂ ਇਸ ਹਲਕੇ ਨਾਲ, ਔਰ ਸਾਡੀ ਇਹਨਾਂ ਤੋਂ ਵੀ ਮੰਗ ਹੈਗੀ ਹੈ ਕਿ ਜੇਕਰ ਸਾਡੀ ਇਹ ਨੁਮਾਇੰਦਗੀ ਕਰ ਸਕਦੇ ਆ, ਸਾਡਾ ਕੋਈ ਮਸਲਾ ਹੱਲ ਕਰ ਸਕਦੇ, ਤੇ ਜ਼ਰੂਰ ਜਿਹੜੀ ਆ ਉਹਨਾਂ ਤੱਕ ਪਹੁੰਚ ਕਰਕੇ ਸਾਡੇ ਮਾਨਯੋਗ ਵਿੱਤ ਮੰਤਰੀ ਜੀ ਨੇ, ਮੁੱਖ ਮੰਤਰੀ ਨੇ, ਸਾਡੇ ਸਿੱਖਿਆ ਮੰਤਰੀ ਨੇ, ਉਹਨਾਂ ਤੱਕ ਸਾਡੀ ਗੱਲ ਪਹੁੰਚਾਉਣ, ਕਿਉਂਕਿ ਸਾਡੀ ਜਿਹੜੀ ਇੱਕ ਫਾਈਲ ਆ ਉਹ ਡੀਏ ਨਾਲ ਸੰਬੰਧਿਤ ਆ, ਉਹ ਵੀ ਸਾਡੀ ਜਿਹੜੀ ਆ ਉਹ ਲਟਕੀ ਪਈ ਆ। ਜੇਕਰ ਸਾਨੂੰ ਉਹ ਫਾਈਲ ਜਿਹੜੀ ਕਲੀਅਰ ਕਰਦੇ, ਉਹਦੇ ਨਾਲ ਵੀ ਸਾਨੂੰ ਇੱਕ ਆਰਥਿਕ ਲਾਭ ਜਿਹੜਾ ਮਿਲਦਾ ਵਾ। ਸੋ ਜਿੱਥੇ ਸਾਡੀ ਮੇਨ ਮੰਗ ਸਿੱਖਿਆ ਵਿਭਾਗ ਦੀ ਮਰਜਿੰਗ ਆ, ਛੇਵਾਂ ਪੇ ਕਮਿਸ਼ਨ ਲਾ ਕੇ ਤੇ ਪਲੱਸ ਸਾਡਾ ਜਿਹੜਾ ਡੀਏ ਫਰੀਜ਼ ਹੋਇਆ ਵਾ, ਉਹ ਜਿਹੜਾ ਉਹਦੀ ਬਹਾਲੀ ਕੀਤੀ ਜਾਵੇ।